ਇਸੇ ਰੇਜੇ ਤੋਂ ਕੋਈ ਨਾ ਜੇ ਟ੍ਰੈਫਿਕ ਰਕਤ ਖਲਾਨ ਕਈਆਂ ਦਾ ਵੀ ਜੇ ਤੂੰ ਆਈ ਓਏ ਅਗਾ ਮੇਰੀ ਗੱਲ ਸੁਣ ਵਾਹ ਮੰਦਰਾ ਬੋਲ ਫੜਨ ਵਿੱਚ ਮਾਰ ਵਾਲੇ ਨੂੰ ਸਰ ਜੀ ਕਿਉਂ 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 ਆਂ ਲਿਆ ਅਛਲੀ ਬੈਠ ਨਹੀਂ ਕਾਣੀ ਜੇ ਆਹ ਸਰਕਾਰ ਆਹੀਂ ਬੈਠਣਾ ਤੇਰੀ ਕੋਈ ਗੱਲ ਕੋਈ ਗੱਲ ਨਹੀਂ ਮੈਂ ਕਹਿਣਾ ਹੁਣ ਰਮਨ ਨੂੰ ਉਹਦਾ ਗੱਲ ਕਰ ਲਾ ਲਿਆ ਤੂੰ ਤੁਹਾਡਾ ਗੱਲ ਕਰਾ ਨਹੀਂ ਉਹ ਨਹੀਂ ਭਰੀ ਜਾਨ ਤੁਹਾਨੂੰ ਕਰ ਇੱਕ ਆਦਮਾ ਦਾਦਾ ਕੌਣ ਲੱਗੇ ਨਿਕਲਦੇ ਬਦ ਕੀਏ ਮੈਂ ਆ ਜਾ ਉਹ ਨਹੀਂ ਯਾਰ ਕੋਈ ਹਾਂ ਇਹ ਤਾਂ ਤੇਰੇ ਹਾਂ ਇਹ ਕਹੋਣਾ ਕੀ ਪਤਾ ਕੌਣ ਹੈ ਤੁਸੀਂ ਹੋਏਗਾ ਬਾਅਦ ਵਿੱਚ ਤੁਹਾਡੇ ਨਾਲ ਕਿਸੇ ਕੋ ਗਲਤ ਗੱਲ ਕੀਤੀ ਨਹੀਂ ਕਿ ਪਾ ਜੀ ਮੈਂ ਆ ਜਾ ਫੇਰ ਕੋਈ ਗੱਲ ਇਹ ਥੋੜਾ ਇੱਕ ਆ ਕੇ ਮੈਂ ਹੱਥ ਪਾ ਇੱਕ ਪੱਤ ਜਿਹੜਾ ਅਸਲ ਹੈ ਨਹੀਂ ਯਾਰ ਗੱਲ ਕਰ ਬਣਾਣਾ ਸ਼ਰਾਬ ਪੀ ਕੇ ਗਲ ਪੈਂਦੇ ਆ ਤੂੰ ਦੋ ਮੈਂ ਬਹੁਤ ਦਿਲ ਬਿਲਕੁਲ ਨਹੀਂ ਉਹ ਨਹੀਂ ਇਹਨੇ ਖਾ ਰਹੀਏ ਕਿੰਨਾ ਖਾ ਗਿਆ ਨੇ ਤੁਹਾਡੇ ਨਾਲ ਕਿਸ ਨੇ ਕੋ ਮਾੜੀ ਗੱਲ ਕੀਤੀ ਕੀਤੀ ਇਹਨਾਂ ਨੂੰ ਦੱਸੋ ਇਹ ਆਣ ਕੇ ਕਦਾ ਮੇਰੀ ਇਹਨੇ ਚਲਾਣ ਕੋ ਫਲਡੀ ਨੂੰ ਮੇਰੇ ਹੱਥੀ ਬੈਲਾ ਪਿਆ ਇਹਨੇ ਇੱਕ ਮਿੰਟ ਮੇਰਾ ਹਾਈਜੀ ਨਾ ਲੱਗਾ ਮੇਰਾ ਬਣਾਣੇ ਨਾਲ ਬਾਹਰ ਤੋਂ ਪੈਸਾ ਤੇ ਕੋਈ ਗੱਲ ਨਹੀਂ ਦੇ ਦਨੇ ਆਂਦੇ ਮੈਂ ਹਾਂ ਕੋਈ ਨਹੀਂ ਆਨੇ ਇਹਨਾਂ ਦੇ ਤੁਸੀਂ ਕੀ ਕੀ ਡਿਪਾਰਟਮੈਂਟ ਚ ਵਧੀ ਹਾਂ ਜੀ ਹਾਂ ਜੀ ਦੱਸ ਦੋ ਮੈਂ ਉਹਦੇ ਅਸੀਂ ਆਪ ਦੇਖਿਆ ਬਾਹਰ ਨੂੰ ਝੂਕ ਲਗਾਤਾਰ ਮਾਰਨੀ ਇਸ ਦਾ ਭਗਾਨਾ ਪੜਾਈਦਾ ਤੁਹਾਨੂੰ ਪਤਾ ਲੱਗੇਗਾ ਮਾਰੀ ਜਾਂ ਮਾਰੀ ਜਾਂ ਜੇ ਕੋਈ ਕਹਾਂਗੇ ਬੱਚਾ ਨੂੰ ਦੋ ਮੱਤ ਤੇ ਖਾਗਾ ਤਾਂ ਨਹੀਂ ਚਲੋ ਜਾਂਦੇ ਯਾਰ ਮਾਸਟਰ ਆਈ ਜਾਂ ਚੰਗੇ ਬੰਦੇ ਚਾਹ ਨਹੀਂ ਕੀਤੀ ਚਲੋ ਹੋ ਨਹੀਂ ਸੋ ਕੰਮ ਕਰਦੇ ਵਿੱਚ ਵੀ ਆ ਵੀ ਪਤਾ ਲੱਗ ਗਿਆ ਭਾਈ ਹਲੋ ਭਾਈ ਇਹ ਆਪਣੇ ਕੀ ਮਾਮਲਾ ਜੀ ਇਹਦਾ ਵੀ ਸਾਡੇ ਐਸਐਸਪੀ ਮਾਨਯੋਗ ਸ੍ਰੀ ਦਿੱਤਿਆ ਜੀ ਦੇ ਸਖਤ ਹੁਕਮ ਨੇ ਵੀ ਕੋਈ ਵੀ ਸ਼ਰਾਬ ਪੀ ਕੇ ਡਰਾਈਵਿੰਗ ਨਾ ਕਰੇ ਆਪਣਾ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ ਬੁਲਟ ਫਟਾਕਾ ਨਹੀਂ ਹੋਣਾ ਚਾਹੀਦਾ ਜਿਹੜੇ ਟ੍ਰਿਪਲ ਸਵਾਰੀ ਆ ਜਾਂ ਬਿਨਾ ਨੰਬਰ ਤੋਂ ਚੱਲਦੇ ਆ ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੋ ਇਹਨਾਂ ਤੇ ਚਲਾਨਾ ਕਰੋ ਅੱਛਾ ਅਸੀਂ ਇੱਕ ਗੱਡੀ ਜਿਹੜੀ ਉਹ ਡੱਕੀ ਸੀ ਉਹਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਸਾਡੇ ਕੋਲਕੋਮੀਟਰ ਹੈਗਾ ਉਹਦੇ ਰਾਹੀਂ ਉਹਦਾ ਟੈਸਟ ਕਰਕੇ ਉਹਦਾ ਚਲਾਨ ਕਰੇ ਸੀ ਤੇ ਇੰਨੇ ਚਿਰ ਨੂੰ ਇੱਕ ਹੋਰ ਕੋਈ ਉਹਨਾਂ ਦਾ ਨਜ਼ਦੀਕੀ ਹੀ ਜਾਂ ਉਹਨਾਂ ਨੇ ਸੱਦਿਆ ਉਹ ਸ਼ਰਾਬ ਪੀ ਕੇ ਉਹ ਵੀ ਆ ਗਿਆ ਤੇ ਉਹਨੇ ਆਣ ਕੇ ਸਾਡੇ ਨਾਲ ਹੁੱਲੜਬਾਜੀ ਕੀਤੀ ਇੰਨੇ ਚਿਰ ਨੂੰ ਸਾਡੇ ਪੱਤਰਕਾਰ ਹੀ ਸੀ ਸਾਡੇ ਸ਼ਹਿਰ ਦੇ ਉਹਨਾਂ ਨੇ ਵੇਖ ਕੇ ਉਹ ਆ ਗਏ ਉਹਨਾਂ ਨੇ ਵੀ ਮਤਲਬ ਫਿਲਮ ਪਿਕਚਰ ਵੀ ਬਣਾਈ ਹੈ ਉਹਦੀ ਤੇ ਫਿਰ ਅਸੀਂ ਉਹਦਾ ਵੀ ਅਲਕੋਮੀਟਰ ਨਹੀਂ ਚਲਾਣ ਕੀਤਾ ਉਹਦਾ ਮੋਟਰਸਾਈਕਲ ਬੌਂਡ ਕੀਤਾ ਸਰ ਕਹਿੰਦੇ ਉਹ ਕਿ ਜਿਹਦੇ ਰਹਿ ਗਏ ਉਸੇ ਦਾ ਕਾਰੀ ਕੋ ਮੈਂ ਜਾ ਉਹ ਇਸ ਤਰ੍ਹਾਂ ਹੀ ਕਹਿੰਦਾ ਹੈ ਕਿ ਮੇਰੇ ਰਿਸ਼ਤੇਦਾਰ ਕੋਈ ਕੇ ਅਫਸਰ ਨਾ ਲੱਗੇ ਹੈ ਮੈਂ ਤੁਹਾਡੀ ਬਦਲੀ ਕਰਾ ਦੇਵਾਂਗਾ ਇਦਾਂ ਗੱਲਾਂ ਬਾਤਾਂ ਕਰਦੇ ਆ ਇਹ ਕਿੰਨੀ ਵਾਰ ਆਸਪੈਡੋਂ ਜਿਕੇ ਕਿ ਤੂੰ ਕੀ ਕਰ ਰਹੀ ਹੋ ਤੁਹਾਡਾ ਕਾਪਾ ਜਿਹੜੇ ਜਿਹੜੇ ਇਦਾਂ ਦਾ ਕੋਈ ਵਿਅਕਤੀ ਆਇਆ ਨੋ ਵੀ ਸ਼ਰਾਬ ਪੀ ਕੇ ਕਿੰਨੀ ਵੇਲੇ ਦਿੱਕਤ ਹੁੰਦੀ ਹੈ ਸ਼ਰਾਬੀ ਨਾਲ ਤੇ ਤੁਹਾਨੂੰ ਪਤਾ ਹੀ ਹੈ ਸ਼ਰਾਬੀ ਤੇ ਲਾਗੋਂ ਦੀ ਉਦਾਂ ਨਹੀਂ ਕੋ ਲੰਗਦਾ ਤੇ ਅਸੀਂ ਸ਼ਰਾਬੀ ਦੇ ਨਾਲ ਉਹਦਾ ਉਹਦੇ ਮੂੰਹ ਚ ਪਾਈਪ ਪਾ ਕੇ ਉਹਦਾ ਅਲਕੋਮੀਟਰਾਂ ਹੀ ਉਹਦੇ दारू ਦਾ ਪਤਾ ਕਰਨਾ ਤੇ ਫਿਰ ਉਹਨੇ ਤੇ ਬਹਿਸ ਹੋ ਜਾ ਜਿੱਤ ਕਰਨੀ ਹੈ ਹਾਂਜੀ ਉਹਨੇ दारू ਪੀਤੀ ਸੀ ਉਹਦਾ ਵੀ ਚਲਾਣ ਕੀਤਾ ਆ ਦਿੱਕਤ ਕਿੰਨੀ ਆਉਂਦੀ ਆ ਫਿਰ ਕਿੰਨੀ ਪਰੇਸ਼ਾਨੀ ਤੇ ਆਉਂਦੀ ਆ ਆਮ ਲੋਕੀ ਵੀ ਫਿਰ ਇੱਕ ਦੂਜੇ ਨਾਲ ਵੇਖ ਕੇ ਖਲੋ ਜਾਂਦੇ ਨੇ ਤੇ ਆਪਣਾ ਵਾਲੇ ਚ ਟ੍ਰੈਫਿਕ ਵੀ ਜਾਮ ਹੁੰਦੀ ਆ ਪਰੇਸ਼ਾਨੀ ਤੇ ਆਉਂਦੀ ਆ ਪਰ ਚਲੋ ਕੋਈ ਨਹੀਂ ਸਾਡੇ ਅਫਸਰਾਂ ਦੇ ਸਾਡੇ ਅਫਸਰ ਸਾਡੇ ਨਾਲ ਨੇ ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਨੇ ਉਹਨਾਂ ਦੀ ਅਸੀਂ ਪਾਲਣਾ ਜਿਹੜੀ ਉਹ ਕਰਨੀ ਕਰਨੀ ਆ ਵੀ ਅਪੀਲ ਕਰਦੇ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਇਹੋ ਅਪੀਲ ਕਰਨੀ ਆ ਵੀ ਆਪਣੇ ਘਰ ਜਾ ਕੇ ਪੀ ਲੋ ਤੇ ਪੀ ਕੇ ਡਰਾਈਵਿੰਗ ਨਾ ਕਰੋ ਤੇ ਜਿਹੜਾ ਰਾਤ ਨੂੰ ਇਹ ਪੀ ਕੇ ਜਿਹੜੇ ਹੁੱਲੜਬਾਜੀ ਕਰਦੇ ਨੇ ਇਦਾਂ ਦੇ ਕੰਮ ਜਿਹੜੇ ਨਾ ਕਰੋ